ਸੀਜ਼ਨ ਚੱਲ ਰਿਹਾ ਤੇ ਗਰਮੀਆਂ ਦੇ ਵਿੱਚ ਏਸੀ ਖੂਬ ਚੱਲਦੇ ਨੇ ਤੇ ਏਸੀ ਚੱਲਦੇ ਨੇ ਏਸੀ ਦੀ ਸਰਵਿਸ ਵੀ ਹਰ ਕੋਈ ਕਰਵਾਉਂਦਾ ਤਾਂ ਜੇਕਰ ਤੁਸੀਂ ਏਸੀ ਦੀ ਸਰਵਿਸ ਕਰਵਾਉਣੀ ਆ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੋ ਸਕਦੀ ਆ ਕੱਲੇ ਏਸੀ ਦੀ ਨਹੀਂ ਬਲਕਿ ਕੋਈ ਵੀ ਘਰੇ ਮਕੈਨਿਕਲ ਬੁਲਾਉਣਾ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਬੇਹੱਦ ਜ਼ਰੂਰੀ ਖਬਰ ਹੈ ਤੁਸੀਂ ਵੀ ਦੇਖੋ ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਇਹ ਖਬਰ ਜ਼ਰੂਰ ਸ਼ੇਅਰ ਕਰੋ ਕਿਉਂਕਿ ਫੇਰ ਨਾ ਕਹੋ ਤੁਹਾਡਾ ਵੱਡਾ ਨੁਕਸਾਨ ਹੋ ਗਿਆ ਦਰਅਸਲ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਏਸੀ ਸਰਵਿਸ ਕਰਨ ਦੇ ਲਈ ਕੁਝ ਨੌਜਵਾਨ ਆਉਂਦੇ ਨੇ ਤਾਂ ਮਕੈਨਿਕ ਜਿਹੜੇ ਆਉਂਦੇ ਨੇ ਤਾਂ ਉਹ ਘਰ ਦੇ ਵਿੱਚ ਪਈ ਇੱਕ ਇਨੋਵਾ ਗੱਡੀ ਦੀ ਚਾਬੀ ਲੈ ਜਾਂਦੇ ਨੇ ਚੱਕ ਕੇ ਫਿਰ ਕੁਝ ਦਿਨ ਬਾਅਦ ਉਹੀ ਮਕੈਨਿਕ ਦੁਬਾਰੇ ਆਉਂਦਾ ਘਰ ਦੇ ਬਾਹਰ ਖੜੀ ਇਨੋਵਾ ਨੂੰ ਗੱਡੀ ਨੂੰ ਚਾਬੀ ਲਾ ਕੇ ਸਲਫ ਮਾਰ ਕੇ ਰਫੂ ਚੱਕਰ ਹੋ ਜਾਂਦਾ ਤਾਂ ਪੁਲਿਸ ਦੇ ਵੱਲੋਂ ਫਿਲਹਾਲ ਇਹਨਾਂ ਨੂੰ ਗ੍ਰਿਫਤਾਰਤਾ ਕਰ ਲਿਆ ਪਰ ਵੱਡੇ ਸਵਾਲ ਜ਼ਰੂਰ ਨੇ ਕਿ ਆਖਰ ਇਸ ਤਰੀਕੇ ਦੇ ਨਾਲ ਚਾਬੀ ਚੱਕੀ ਗਈ ਉਸ ਤੋਂ ਬਾਅਦ ਗੱਡੀ ਚੱਕੀ ਗਈ ਤਾਂ ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰੇ ਵੀ ਕੋਈ ਮਕੈਨਿਕ ਆਉਂਦਾ ਤਾਂ ਤੁਸੀਂ ਨਿਗਾਹ ਜ਼ਰੂਰ ਰੱਖਿਆ ਕਰੋ ਕਿਤੇ ਕੱਲ ਨੂੰ ਤੁਹਾਡੇ ਨਾਲ ਵੀ ਅਜਿਹਾ ਕੰਮ ਨਾ ਹੋ ਜਾਵੇ ਕਿਉਂਕਿ ਚੋਰ ਜਿਹੜੇ ਨੇ ਕਹਿੰਦੇ ਨੇ ਚੋਰੀ ਕਰਨ ਤੋਂ ਕਦੇ ਵੀ ਬਾਜ਼ ਨਹੀਂ ਆਉਂਦਾ ਤਾਂ ਚੋਰ ਜਿਹੜੇ ਨੇ ਉਹਨਾਂ ਦੀ ਨਜ਼ਰ ਇਸੇ ਪਾਸੇ ਰਹਿੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀ ਜਿਹੜੀ ਇਸ ਘਟਿਆ ਕਰਤੂਤਾਂ ਨੂੰ ਕਾਮਯਾਬ ਕਰ ਸਕੀਏ ਤਾਂ ਪੁਲਿਸ ਦੇ ਵੱਲੋਂ ਖੈਰ ਇਹਨਾਂ ਨੂੰ ਕਾਬੂ ਕਰ ਲਿਆ ਕੀ ਕੁਝ ਕਹਿ ਰਹੇ ਨੇ ਬਠਿੰਡਾ ਦੇ ਐਸਐਚਓ ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਨਾਮਾਇਤ ਕਿਹੜਾ ਥਾਣਾ ਐਸੇ ਗਰਦਰਸ਼ਨ ਸਿੰਘ ਮੁੱਖ ਅਫਸਰ ਥਾਣਾ ਥਰਮਲ ਬਠਿੰਡਾ ਇੱਕ ਮਾਮਲਾ ਦਰਜ ਕੀਤਾ ਸੀ ਕੀ ਮਾਮਲਾ ਸੀ ਰਿਸ਼ਵ ਗੋਪਤਾ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਆ ਉਹਨੇ ਮਿਤੀ 3/7/2025 ਨੂੰ ਥਾਣੇ ਅਤਰਾ ਦਿੱਤੀ ਸੀ ਕਿ ਉਸ ਦੀ ਜਿਹੜੀ ਅਨੋਵਾ ਕਾਰਾ ਪੀਵੀ010ਏਫ 67 7767 ਉਹ ਮਿਤੀ 2 ਤੰ ਦੇ ਦਰਮਿਆਨੀ ਰਾਤ ਨੂੰ ਇੱਕ ਨਾਮ ਨੂੰ ਵਿਅਕਤੀ ਚੋਰੀ ਕਰਕੇ ਲੈ ਜਿਸ ਦੇ ਬਿਆਨ ਤੇ ਤਫतीश ਕਰਕੇ ਹੌਦਰਾ ਔਰ ਨਕਵਾਰ ਨੇ ਅੱਗੇ ਐਫਰਟ ਕੀਤੇ ਐਫਰਟ ਦੌਰਾਨ ਇਹ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਵਾਕਿਆ ਤੋਂ ਦੋ ਤੰਦਰ ਪਹਿਲਾਂ ਉਹ ਰਿਪੇਅਰ ਕਰਦੇ ਸਮੇਂ ਉੱਤੇ ਗੱਡੀ ਦੀ ਚਾਬੀ ਜਿਹੜੀ ਸੈਕੰਡ ਚਾਬੀ ਸੀ ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਵਾਕਿਆ ਤੋਂ ਦੋ ਤੰਦਰ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਨੋਵਾ ਗੱਡੀ ਚੋਰੀ ਕਰਕੇ ਲੈ ਗਿਆ ਜੋ ਤਕਰੀਸ਼ ਦੌਰਾਨ ਗੱਲ ਸਾਹਮਣੇ ਆਉਣ ਤੇ ਕਾਲ ਹੌਦਰਾ ਵਰਨ ਕੁਮਾਰ ਐਸਐਸ ਜੀ ਸੰਜੀਵ ਕੁਮਾਰ ਜੀ ਜੋ ਪੀਸੀਆਰ ਤੇ ਹਨ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀਆਂ ਹਰਦੀਪ ਸਿੰਘ ਅਤੇ ਇੱਕ ਜਿਹੜਾ ਦੂਸਰਾ ਦੋਸ਼ੀ ਨਾਲ ਹੋਵੇ ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ। ਕਿ ਕਿਹੋ ਜੀ ਕਿੰਨੇ ਵਿਅਕਤੀ ਆ ਜੀ? ਵਿੱਚ ਕੋਲੋਂ ਤਿੰਨ ਦੋਸ਼ੀ ਆ ਦੋ ਦੋਸ਼ੀ ਗ੍ਰਫਤਾਰ ਕਰ ਲਏ। ਕਿੱਥੋਂ ਦੇ ਰਹਿਣ ਵਾਲੇ ਨੇ? ਪਿੰਕੋਂ ਤੇ ਇੱਕ ਡੱਬਾ ਵਾਲੀ ਦੇ ਨੇ। ਦੋ ਹੈਗੇ ਫਜ਼ਲ ਕਾ ਸਾਈਡ। ਮਾਲਾ ਦਾ ਮਾਮਲਾ ਕੋਈ ਦਰਜ ਨਹੀਂ। ਨਹੀਂ ਪਹਿਲਾਂ ਤਾਂ ਇਹਨਾਂ ਤੇ ਕੋਈ ਮੁਕਦਮਾ ਦਰਜ ਨਹੀਂ। ਇਹ ਜਿਹੜੇ ਏਸੀ ਰਿਪੇਅਰ ਦਾ ਕੰਮ ਤੈਨੂੰ ਹੀ ਕਰਦੇ ਨੇ ਨਹੀਂ ਨਹੀਂ ਹਰ ਇੱਕਲਾ ਜਿਹੜਾ ਜਗਦੀਪ ਸਿੰਘ ਆ ਉਹੀ ਏਸੀ ਰਿਪੇਅਰ ਦਾ ਕੰਮ ਕਰਦਾ ਉਸੇ ਹਾਂ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਇਹ ਜਗਦੀਪ ਸਿੰਘ ਕਹਿੰਦਾ ਵੀ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ ਮੈਂ ਗੱਡੀ ਰੱਖਣੀ ਚਾਹੁੰਦਾ ਸੀਗਾ ਕੋਈ ਲੰਗੁਰੀ ਗੱਡੀ ਮੇਰੇ ਕੋਲੇ ਹੋਵੇ ਇਹ ਚੀਜ਼ ਹੈ ਸਮਝ ਅਚਰ ਨਸ਼ੇਦਾਰ ਦੀ ਤਾਂ ਨਹੀਂ ਇਹ ਨਹੀਂ ਨਸ਼ੇਦਾਰ ਕੋਈ ਆਰਦੀ ਨਹੀਂ ਕਰਦੇ ਤਾਂ ਏਸੀ ਦਾ ਵਗੈਰਾ ਦਾ ਕੰਮ ਅੱਜ ਕਿੰਨੇ ਦਿਨ ਗੱਡੀ ਚੋਰੀ ਹੋਈ ਸੀਗੀ ਸਵੇਰੇ ਜਾਂ ਸ਼ਾਮ ਨੂੰ ਕੋਈ ਚੋਰੀ ਨਹੀਂ ਹੋਈ ਇਹ ਕਿਹੜੀ ਤਰੀਕ ਨੂੰ ਹੋ ਰਹੀ ਹੈ ਗੱਡੀ ਮਿਤੀ 2 3 ਤੰ ਜਲਾਈ 2025 ਦੀ ਰਾਤ 12 ਤੋਂ 1 12 ਤੋਂ 1 ਦੇ ਦਰਮਿਆਨ ਚੋਰੀ ਕਿਤੇ ਗੱਡੀ ਘਰ ਦੇ ਬਾਹਰ ਖੜੀ ਸੀ ਲੌਕ ਕਰਕੇ ਛੜਾਈ ਸੀ ਇਹਨਾਂ ਨੇ ਸੈਕਿੰਡ ਚਾਬੀ ਜਿਹੜੀ ਚੋਰੀ ਕੀਤੀ ਉਹਦੀ ਵਰਤੋਂ ਕਰਦੇ ਹੋਏ ਉਹਨੂੰ ਚੋਰੀ ਕਰ ਲਈ ਕੋਈ ਤਾਂ ਨਹੀਂ ਮੈਨੂੰ ਕੋਈ ਚੋਰੀਆਂ ਨਾ ਕਰੇ ਨਹੀਂ ਹੋਰ ਅਸੀਂ ਕੁਛ ਰਿਸ਼ਤੇਦਾਰਾਂ ਦੀ ਗੱਲ ਕੋਈ ਸਾਹਮਣੇ ਨਹੀਂ ਅਤੇ ਲੋਕਾਂ ਕੀ ਮੈਸੇਜ ਦੇਣਾ ਚਾਹੁੰਦੇ ਆ ਇਸ ਤਰ੍ਹਾਂ ਦੀ ਮਚਾਂਪੀ ਚੋਰੀ ਹੋ ਰਹੀ ਹੋ ਕੇ ਨਾ ਘਰੇ ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜਦੋਂ ਵੀ ਕੋਈ ਜੇ ਕੋਈ ਆਜਣੇ ਵੀ ਬੰਦਾ ਜਾਂ ਕੋਈ ਰਿਪੇਅਰ ਲਈ ਜਾਂ ਘਰ ਦੇ ਪਲੰਬਰੇ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ ਉਸ ਸਮੇਂ ਕੋਈ ਆਪਣੀ ਕੀਮਤੀ ਚੀਜ਼ਾਂ ਆ ਜਿਹੜੀਆਂ ਚੀਜ਼ਾਂ ਕੋਈ ਗੱਡੀ ਦੀਆਂ ਚਾਬੀ ਵਗੈਰਾ ਇਹਨਾਂ ਚੀਜ਼ਾਂ ਦਾ ਜਰੂਰ ਖਿਆਲ ਰੱਖਿਆ ਜਾਵੇ ਤੇ ਉਹਨਾਂ ਦੀ ਨਕਲ ਵਰਕਤ ਉਹਨਾਂ ਦੇ ਕੋਲੇ ਵੀ ਖੜਾ ਜਾਵੇ ਕਿ ਉਹਨਾਂ ਦੀ ਨਕਲ ਵਰਕਤ ਵੀ ਤਿਆਰ ਰੱਖਿਆ ਜਾਵੇ ਤਾਂ ਕਿ ਉਹਨਾਂ ਦੇ ਕੋਈ ਇਹ ਜੀ ਕੋਈ ਬੰਦੇ ਬਾਹਰੋਂ ਆਇਓ ਕਿ ਨਨੋ ਨੁਕਸਾਨ ਨਾ ਬਚਾ ਸਕਿਆ ਐਸਐਚਓ ਦੇ ਵੱਲੇ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਪੁਲਿਸ ਨੇ ਬੜੀ ਮੁਸ਼ਤੈਦੀ ਦੇ ਨਾਲ ਇਹਨਾਂ ਨੂੰ ਕਾਬੂ ਕਰ ਲਿਆ ਹਾਲਾਂਕਿ ਇੱਕ ਮੁਜ਼ਮ ਇਹਨਾਂ ਦਾ ਜਿਹੜਾ ਸਾਥੀ ਆ ਉਹ ਹਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ ਉਹ ਕਦੋਂ ਤੱਕ ਕਾਬੂ ਆਉਂਦਾ ਪੂਰੀ ਜਿਹੜੀ ਆ ਇਹ